ਖਨੌਰੀ ਵਿਖੇ ਕਿਸਾਨੀ ਸੰਘਰਸ਼ ਦੌਰਾਨ ਮਾਰੇ ਗਏ ਪਿੰਡ ਬੱਲੋ ਦੇ ਸ਼ੁਭਕਰਨ ਸਿੰਘ ਦੇ ਅਸੀਂ ਘਰ ਮੌਜੂਦ ਹਾਂ। ਇੱਕ ਵਾਰ ਤਸਵੀਰਾਂ ਦਿਖਾ ਦਈਏ ਕਿ ਘਰ ਵਿੱਚ ਆ ਜਿਹੜਾ ਸ਼ੋਕ ਦਾ ਮਾਹੌਲ ਹੈ। ਘਰ ਵਿੱਚ ਹੀ ਨਹੀਂ, ਪੂਰੇ ਪਿੰਡ ਵਿੱਚ ਸ਼ੋਕ ਦਾ ਮਾਹੌਲ ਹੈ, ਕਿਉਂਕਿ ਸ਼ੁਭਕਰਨ ਜਿਹੜਾ ਸੀਗਾ ਬੜਾ ਹੀ ਨੇਚਰ ਦਾ ਚੰਗਾ ਸੀ ਤੇ ਹਰ ਇੱਕ ਦੇ ਕੰਮ ਆਉਣ ਵਾਲਾ ਨੌਜਵਾਨ ਸੀਗਾ। ਜਿਸ ਦਿਨ ਦੀ ਖਬਰ ਪਿੰਡ 'ਚ ਪਹੁੰਚੀ ਆ, ਉਸ ਦਿਨ ਤੋਂ ਪਿੰਡ ਵਿੱਚ ਜਿਹੜਾ ਪੂਰਾ ਸ਼ੋਕ ਆ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ। ਹਰ ਘਰ ਵਿੱਚ ਸ਼ੋਕ ਦੀ ਲਹਿਰ ਆ ਜਿਹੜੀ ਦੌੜ ਗਈ ਹੈਗੀ ਆ, ਹਰ ਅੱਖ ਆ ਜਿਹੜੀ ਨਮ ਆ ਗਈ। ਤੇ ਉਸਦੇ ਪਰਿਵਾਰਕ ਮੈਂਬਰ, ਉਹਦੇ ਚਾਚਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਤੁਹਾਨੂੰ ਕਦੋਂ ਪਤਾ ਲੱਗਿਆ ਸ਼ੁਭ ਬਾਰੇ? ਜੇ ਸਭ ਤੋਂ ਪਹਿਲਾਂ ਤਾਂ ਵੀ ਉੱਥੇ ਆ ਘਟਨਾ ਵਾਪਰ ਗਈ, ਲਗਾਤਾਰ ਖਬਰਾਂ ਤਾਂ ਬੇਸ਼ੱਕ ਆ ਰਹੀਆਂ ਸੀਗੀਆਂ।
ਸਾਨੂੰ ਤਾਂ ਜੀ ਉਹਨਾਂ ਦੇ 1:30 ਵਜੇ ਜਾਣੀ ਦੀ ਇੱਥੇ ਦੁਪਹਿਰੇ, ਉਦੋਂ ਬਾਅਦ ਪਤਾ ਲੱਗਿਆ 2 ਕੁ ਵਜੇ ਵੀ ਐਂ ਕਰਕੇ ਐਂ ਖਬਰ ਵਾਇਰਲ ਹੋਈ ਵੀ ਆਹ ਗੱਲ ਹੋ ਗਈ। ਉੱਥੋਂ ਨਾਲ ਉਹਦੇ ਸਾਥੀ ਮੁੰਡੇ ਪਿੰਡ ਦੇ ਵੀ ਗਏ ਹੋਏ ਸੀ, ਉਹਨਾਂ ਨੇ ਫੋਨ ਕੀਤਾ, ਉਹ ਫੋਨ ਤੋਂ ਸਾਨੂੰ ਪਿੰਡ ਖਬਰ ਪਤਾ ਲੱਗਿਆ ਵੀ ਐਂ ਕਰਕੇ ਆਪਣੇ ਬੱਚੇ ਨਾਲ ਆਹ ਗੱਲ ਹੋ ਗਈ। ਹੁਣ ਤਾਂ ਕੋਈ ਨਹੀਂ ਸੀਗਾ ਜੀ।
ਸੁਭਾਅ ਦਾ ਕਹਿੰਦੇ ਬੜਾ ਚੰਗਾ ਸੀ, ਹਰ ਇੱਕ ਕੰਮ 'ਚ ਅੱਗੇ ਰਹਿੰਦਾ ਸੀ, ਧਾਰਮਿਕ ਖਿਆਲਾਂ ਵਾਲਾ ਵੀ ਸੀ।
ਹਰ ਇੱਕ ਨਾਲ ਮਲ ਵਰਤਣ ਵਾਲਾ ਬੰਦਾ ਸੀਗਾ ਜੀ, ਕਿਸੇ ਨਾਲ ਲੜਾਈ ਵਾਲਾ ਬੰਦਾ ਹੈ ਨਹੀਂ ਸੀਗਾ ਇੱਦਾਂ। ਅਤੇ ਕੰਮ ਜਿਹੜਾ ਕਰਨਾ ਸੀ ਉਹ ਆਪ ਕਰਦਾ ਸੀ, ਐਂ ਨਹੀਂ ਕਿਸੇ ਦੇ ਮੋਢੇ 'ਤੇ ਚਲਾ ਕੇ ਚਲਾਉਂਦਾ ਸੀਗਾ, ਆਪ ਕਰਕੇ ਆਪਦਾ ਕੰਮ ਫੇਰ ਕੰਮ 'ਤੇ ਜਾਂਦਾ ਸੀਗਾ, ਛੱਡ ਕੇ ਐਂ ਛੱਡ ਕੇ ਨਹੀਂ ਸੀ ਜਾਂਦਾ ਕਿਸੇ ਪਾਸੇ।
ਖੇਤੀਬਾੜੀ ਵੀ ਸਾਰੀ ਆਪ ਸਾਂਭਦਾ ਸੀ ਆਪਦੀ।
ਖੇਤੀਬਾੜੀ ਉਹਨਾਂ ਕੋਲੇ 9 ਕਿੱਲੇ ਗੁਰਦੁਆਰੇ ਦਾ ਠੇਕੇ 'ਤੇ ਵਾਹਣ ਹੈ ਜੀ, 2 ਕਿੱਲੇ ਆਪਦਾ, ਆਪ ਖੇਤੀ ਆਪਦੇ ਹੱਥੀਂ ਕਰਨੀ, ਆਪ ਪਾਣੀ ਲਾਉਣਾ, ਆਪ ਸਾਰਾ ਕੁਛ ਕਰਨਾ, ਗੋਡੀ ਆਪ ਕਰਦਾ ਸੀ, ਆਪ ਟਰੈਕਟਰ ਚਲਾਉਂਦਾ ਸੀ, ਆਪ ਸਾਰਾ ਕੁਛ ਕਰਕੇ ਆਪ ਆਪਦੇ ਹੱਥੀਂ ਫੇਰ ਆਪ ਸੰਝ ਆਉਂਦਾ ਸੀਗਾ ਕੰਮ ਕਰਕੇ ਕੰਮ ਕਰਨ ਵਾਲਾ ਬੰਦਾ ਸੀ।
ਹੂੰ ਹੂੰ ਹੂੰ
ਬਹੁਤ ਅੱਜ ਬਹੁਤ ਵੱਡਾ ਘਾਟਾ ਪਿਆ ਜੀ ਇਸ ਚੀਜ਼ ਦਾ।
ਹੂੰ ਹੂੰ। ਸੰਘਰਸ਼ 'ਚ ਪਹਿਲਾਂ ਵੀ ਜਾਂਦਾ ਰਹਿੰਦਾ ਸੀ ਕਿ ਇਸ ਵਾਰੀ ਗਿਆ ਜੀ? ਜਿਵੇਂ ਦਿੱਲੀ ਪਹਿਲਾਂ ਸੰਘਰਸ਼ ਹੋਇਆ ਜਾਂ ਇੱਥੇ ਵੀ ਧਰਨੇ ਮੁਜ਼ਾਹਰੇ ਲੱਗਦੇ, ਉੱਥੇ ਵੀ ਜਾਂਦਾ ਰਹਿੰਦਾ ਲਗਾਤਾਰ?
ਜੀ। ਪਹਿਲਾਂ ਵੀ ਜਾ ਕੇ ਆਏ ਆ ਉਹ, ਜਦੋਂ ਸਾਲ ਪਹਿਲਾਂ ਲੱਗਿਆ ਉਦੋਂ ਵੀ ਉਹ ਕਰਦੇ ਰਹੇ ਆ। ਬਾਕੀ ਉਹ ਨਾਲ ਧਾਰਮਿਕ ਕੰਮਾਂ ਦਾ ਰੁਚੀ ਵੀ ਸੀਗਾ, ਕੰਮ ਜਦੋਂ ਕੋਈ ਪਿੰਡ ਦਾ ਕੋਈ ਉਹ ਹੁੰਦਾ ਉਹਦੇ ਵਿੱਚ ਉਹਨੇ ਸ਼ਾਮਲ ਹੋਣਾ ਸੀਗਾ, ਸਾਰੇ ਕੰਮ ਕਰਨੇ। ਬਾਕੀ ਇਕੱਲਾ ਬੰਦਾ ਸੀ, ਆਪ ਵੀ ਘਰੇ ਵੀ ਡਿਊਟੀ ਕਰਨੀ ਅਤੇ ਦੋ ਭੈਣਾਂ ਦਾ ਇਕੱਲਾ ਭਰਾ ਹੈ, ਔਖਾ ਸੀਗਾ ਜੀ। ਉਹ ਕਰਦਾ ਸੀਗਾ ਜਿੰਨੇ ਜੋਗਰਾ ਸੀ ਟਾਈਮ ਕੱਢਦਾ ਸੀਗਾ।
ਤੁਹਾਡਾ ਭਤੀਜਾ ਲੱਗਦਾ ਸੀ। ਪਿੰਡ 'ਚ ਕਿਵੇਂ ਵਿਹਾਰ ਸੀ ਜਾਂ ਨੌਜਵਾਨਾਂ ਨਾਲ ਵੀ ਕਾਫੀ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ। ਹਰ ਇੱਕ ਨਾਲ ਮਿਲਵਰਤਨ ਵਾਲਾ ਬੰਦਾ ਸੀਗਾ, ਕਿਸੇ ਨੂੰ ਕੋਈ ਗਲਤ ਉਹ ਸ਼ਬਦਾਵਲੀ ਨਹੀਂ ਸੀ ਬੋਲਦਾ, ਮਿੱਠ ਬੋਲੜਾ ਸੀਗਾ ਅਤੇ ਸਭ ਦੇ ਮਨ ਨੂੰ ਮੋਹਣ ਵਾਲਾ ਮੁੰਡਾ ਸੀਗਾ ਜੀ।
ਹੂੰ ਹੂੰ
ਅੱਜ ਜਿਹੜਾ ਤੁਸੀਂ ਉੱਥੇ ਦੇਖੇ ਹੋਣਾ ਜੀ, ਉੱਥੇ ਬਾਰਡਰ 'ਤੇ ਵੀ ਇਹ ਗੱਲ ਕਹਿੰਦੇ ਵੀ ਸਾਨੂੰ ਰੋਟੀ ਖਵਾ ਕੇ ਗਿਆ ਬਜ਼ੁਰਗ, ਕਹਿੰਦੇ ਅਸੀਂ ਮੈਂ ਆਪ ਪਕਾਉਣਾ, ਤੁਸੀਂ ਬੈਠੋ, ਅਸੀਂ ਤੁਹਾਨੂੰ ਰੋਟੀ ਖਵਾਉਣਾ। ਬਹੁਤ ਨਿੱਘੇ ਸੁਭਾਅ ਦਾ ਮੁੰਡਾ ਸੀਗਾ ਜੀ।
ਹੂੰ।
ਅੱਜ ਸਾਥੋਂ ਚਲਿਆ ਗਿਆ, ਚਲੋ ਉਹ ਪਰਮਾਤਮਾ ਦੀ ਮਰਜ਼ੀ, ਅਸੀਂ ਹੋਰ ਕੁਛ ਕਹਿ ਨਹੀਂ ਸਕਦੇ ਹੈ ਨਾ
ਇਹਦੇ ਦੋ ਭੈਣਾਂ ਸੀ, ਇੱਕ ਭੈਣ ਦਾ ਵਿਆਹ ਕਰ ਚੁੱਕਿਆ ਸੀਗਾ।
ਜੀ। ਜੀ ਜੀ, ਵੈਸੇ ਵਿਆਹ ਕਰਿਆ ਸੀ ਉਹਨੇ, ਉਦੋਂ ਵੀ ਜ਼ਮੀਨ ਧਰ ਕੇ ਵਿਆਹ ਕਰਿਆ ਸੀਗਾ, ਗਰੀਬ ਨੋਰਮਲ ਸੀ। ਕਿਸਾਨ ਕੋਲ ਇਹੀ ਚੀਜ਼ ਹੁੰਦੀ ਹੈ, ਇਸ ਨੂੰ ਵਰਤਦਾ ਇਹੀ ਗਹਿਣਾ ਹੁੰਦਾ। ਅਤੇ ਉਦੋਂ ਬਾਅਦ ਇੱਕ ਭੈਣ ਆ, ਉਹ ਪੜ੍ਹੀ ਜਾਂਦੀ ਸੀਗੀ ਅਤੇ ਇੱਕ ਛੋਟੀ ਇਹਨਾਂ ਤੋਂ, ਉਹ ਇਹਨਾਂ ਦੀ ਦਾਦੀ ਨੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਛੋਟੇ ਹੁੰਦੇ, ਉਹਨਾਂ ਨੇ ਚਾਵਾਂ ਨਾਲ ਪਾਲੇ ਸੀਗੇ ਤੇ ਅੱਜ ਆਹ ਹੋ ਗਿਆ। ਬਹੁਤ ਔਖੀ ਘੜੀ ਆ, ਭੈਣਾਂ ਮਗਰ ਭਰਾ ਨੇ ਨਹੀਂ ਖੜਨਾ। ਚੱਲ 4 ਦਿਨ ਸ਼ੋਕ ਆ, ਹਰ ਇੱਕ ਬੰਦਾ ਉਹ ਕਰਦਾ ਹੈ ਨਾ, ਉਦੋਂ ਬਾਅਦ ਸਭ ਨੇ ਉਹ ਹੋ ਜਾਣਾ ਵੀ ਉਹ ਤਾਂ ਜਿਹੜਾ ਤੁਰ ਗਿਆ ਬਸ ਤੁਰ ਗਿਆ।
ਬਿਲਕੁਲ, ਇਹ ਸਨ ਉਹਦੇ ਚਾਚਾ ਜੀ ਜਿਨ੍ਹਾਂ ਨੇ ਦੱਸਿਆ ਕਿ ਪਿੰਡ 'ਚ ਲੋਕਾਂ ਨਾਲ ਚੰਗਾ ਵਿਵਹਾਰ ਰੱਖਦਾ ਸੀ, ਉੱਥੇ ਹੀ ਪਰਿਵਾਰ 'ਚ ਵੀ ਆਪਣਾ ਸਾਰੀ ਜ਼ਿੰਮੇਵਾਰੀ ਸਮਝਦਾ ਸੀ। ਆਪਦੇ ਘਰ ਦੀਆਂ ਤਸਵੀਰਾਂ ਦਿਖਾ ਦਈਏ ਤੁਹਾਨੂੰ, ਇਹ ਉਹਦਾ ਘਰ ਹੈ। ਪਸ਼ੂ ਵੀ ਉਹਨੇ ਰੱਖੇ ਹੋਏ ਸੀ, ਆਪਣੇ ਘਰ ਪਸ਼ੂ ਰੱਖੇ ਹੋਏ ਸੀ, ਖੁਦ ਉਹਨਾਂ ਦਾ ਪਾਲਣ ਪੋਸ਼ਣ ਕਰਦਾ ਸੀ। ਇਹਦੇ ਨਾਲ ਨਾਲ ਜ਼ਮੀਨ ਆ ਜਿਹੜੀ ਉਹ ਵੀ ਉਹ ਠੇਕੇ 'ਤੇ ਲੈ ਕੇ ਖੇਤੀ ਕਰਦਾ ਸੀ ਖੁਦ, ਭਾਵੇਂ ਕਿ ਇਹਨਾਂ ਕੋਲ ਜ਼ਮੀਨ ਆ ਜਿਹੜੀ ਥੋੜ੍ਹੀ ਸੀ। ਉਸ ਦੇ ਨਾਲ ਨਾਲ ਪਿੰਡ ਦੇ ਧਾਰਮਿਕ ਕੰਮਾਂ 'ਚ, ਕਿਸਾਨੀ ਸੰਘਰਸ਼ਾਂ ਵਿੱਚ ਵੀ ਹਰ ਵਕਤ ਅੱਗੇ ਰਹਿੰਦਾ। ਪਿੰਡ ਦੇ ਲੋਕਾਂ ਨਾਲ ਵੀ ਉਹਦਾ ਸਹਿਚਾਰ ਚੰਗਾ ਸੀਗੇ। ਉਹਦੇ ਘਰ 'ਚ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸੋਗ ਦਾ ਜਿਹੜਾ ਮਾਹੌਲ ਹੈਗਾ ਤੇ ਉਹਨੇ ਆਪਣੇ ਪਸ਼ੂ ਵੀ ਸਾਡੇ ਰੱਖੇ ਹੋਏ ਸੀਗੇ। ਤਸਵੀਰਾਂ ਜਿਹੀਆਂ ਤੁਹਾਨੂੰ ਦਿਖਾ ਰਹੇ ਹੈਗੇ ਆਂਗੇ। ਗੱਲਬਾਤ ਕਰਦੇ ਹਾਂ ਉਹਨਾਂ ਦੇ ਮਾਤਾ ਜੀ, ਸਾਡੇ ਦਾਦੀ ਜੀ ਉਹਨਾਂ ਨਾਲ ਨੇ। ਦਾਦੀ ਜੀ, ਬੜਾ ਔਖਾ ਦਿਨ ਹੈਗਾ ਤੁਹਾਨੂੰ ਵੀ। ਸ਼ੁਭ ਕਹਿੰਦੇ ਸਾਰਾ ਆਪਦੀ ਖੇਤੀਬਾੜੀ ਸਾਰੀ ਆਪ ਹੀ ਕਰਦਾ ਸੀ ਸਾਰਾ?
ਹਾਂ, ਆਪ ਹੀ ਕਰਦਾ ਸੀ ਭਾਈ।
ਕਿੰਨੇ ਤੁਹਾਡੇ ਕੋਲ ਆਪਦੇ ਕੋਲ ਭਾਵੇਂ ਜ਼ਮੀਨ ਘੱਟ ਸੀ, ਪਰ ਠੇਕੇ ਠੁਕੇ ਤੇ ਲੈ ਕੇ ਕੰਮ ਕਰਦਾ ਸੀ ਸਾਰਾ?
ਹਾਂ, ਕਰਦਾ ਸੀ ਭਾਈ, ਸਾਰਾ ਹੀ ਉਹਦੇ ਸਿਰ ਤੇ ਹੀ ਸੀ ਕੰਮ। ਉਹੀ ਕਰਦਾ ਸੀ।
ਤੁਸੀਂ ਸਾਰਾ ਪਾਲਣ ਪੋਸ਼ਣ ਕੀ ਕਰਦੇ ਰਹੇ ਫਿਰ ਉਹਦਾ ਜਦ?
ਹਾਂ, ਕਰਦੇ ਸੀ ਭਾਈ।
ਸ਼ੁਭਕਰਨ ਦੇ ਦਾਦੀ ਜੀ ਸੀ। ਬੇਸ਼ੱਕ ਦੁੱਖ ਦੀ ਘੜੀ ਵਿੱਚ ਉਹਨਾਂ ਤੋਂ ਬਹੁਤਾ ਬੋਲਿਆ ਨਹੀਂ ਗਿਆ, ਪਰ ਉਹਨਾਂ ਨੇ ਜ਼ਰੂਰ ਦੱਸਿਆ ਕਿ ਸ਼ੁਭਕਰਨ ਆ ਜਿਹੜਾ ਜਿੱਥੇ ਪੂਰੀ ਜ਼ਮੀਨ ਦਾ ਠੇਕੇ ਤੇ ਲੈ ਕੇ ਖੇਤੀਬਾੜੀ ਦਾ ਕੰਮ ਕਰਦਾ ਸੀ, ਉੱਥੇ ਹੀ ਪਸ਼ੂ ਵੀ ਰੱਖਦਾ ਸੀ। ਕੁਛ ਪਿੰਡ ਵਾਸੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਵੀ ਕਿਸ ਤਰ੍ਹਾਂ ਦਾ ਸੀਗਾ, ਇਹਨਾਂ ਨਾਲ ਕੰਮ ਕਰਦਾ ਸੀ। ਬਾਈ ਜੀ, ਕੀ ਨਾਮ ਹੈਗਾ ਆਪਣਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਦਵਿੰਦਰ ਜੀ, ਸ਼ੁਭਕਰਨ ਕਹਿੰਦੇ ਖੇਤੀਬਾੜੀ ਵੀ ਆਪ ਸਾਂਭਦਾ ਸੀਗਾ ਤੇ ਨਾਲ ਹੋਰ ਕੰਮ ਵੀ ਕਰਦਾ ਸੀ?
ਹਾਂਜੀ। ਨਹੀਂ, ਖੇਤੀਬਾੜੀ ਵੀ ਕਰਦਾ ਸੀਗਾ ਜੀ। ਹੋਰ ਬਸ ਉਹ ਸ਼ੌਂਕੀ ਅਸੀਂ ਪਸ਼ੂ ਬੜੇ ਸੋਹਣੇ ਰੱਖੇ ਹੋਏ ਆ, ਸਾਹਨ ਬੜਾ ਸੋਹਣਾ ਰੱਖਿਆ ਹੋਇਆ ਕੱਟਾ ਇਹਦੇ ਕੋਲ, ਮੇਲੇ ਤੇ ਲੈ ਕੇ ਗਿਆ ਸੀਗਾ PDFA ਦੇ ਮੇਲੇ ਤੇ।
ਅੱਛਾ, ਚਰਚਾ ਹੁੰਦੀ ਸੀ ਇਹਦੇ ਪਸ਼ੂਆਂ ਦੀ, ਸਾਹਨਾਂ ਦੇ?
ਹਾਂਜੀ ਹਾਂਜੀ, ਇਹਦੇ ਪਸ਼ੂ ਚਾਚਾ ਪਸ਼ੂ ਬਹੁਤ ਸੋਹਣੇ ਪਸ਼ੂ ਨੇ ਜੀ, ਬਹੁਤ ਵਧੀਆ। ਸਾਡੇ ਸਾਰੇ ਪਿੰਡ ਚੋਂ ਤਕਰੀਬਨ ਇਹਨਾਂ ਕੋਲ ਪਹਿਲਾਂ ਤੋਂ ਹੀ ਚੰਗੇ ਪਸ਼ੂ ਰੱਖਦੇ ਆ ਜੀ ਇਹ ਪਰਿਵਾਰ। ਹਾਂਜੀ ਹਾਂ, ਬਹੁਤ ਸ਼ਰੀਫ ਮੁੰਡਾ ਸੀਗਾ ਜੀ।
ਨੌਜਵਾਨਾਂ ਵਰਗਾ ਨੌਜਵਾਨ ਨਹੀਂ ਕਹਿ ਸਕਦੇ ਆਪਾਂ।
ਸਾਨੂੰ ਜਿੱਦਾਂ ਉਸ ਦਿਨ 13 ਤਰੀਕ ਨੂੰ ਇਹ ਸਮਾਨ ਇਕੱਠਾ ਕਰਕੇ ਜਾਂਦੇ ਆ ਜੀ, ਉੱਥੇ ਅਸੀਂ ਗੁਰਦੁਆਰਾ ਸਾਹਿਬ ਅਰਦਾਸ ਕਰਾਈ ਆ, ਉਦੋਂ ਸਾਡੇ ਕੋਲੋਂ ਗਿਆ ਗਾ। ਉਦੋਂ ਕਹਿੰਦਾ ਵੀ ਅਸੀਂ ਆਪਦਾ ਮੋਰਚਾ ਫਤਿਹ ਕਰਕੇ ਆਵਾਂਗੇ। ਅਸੀਂ ਕਿਹਾ ਵੀ ਠੀਕ ਆ। 10-12 ਮੁੰਡੇ, 15 ਮੁੰਡੇ ਸੀਗੇ ਜੀ ਇਹ, ਤੇ ਸਾਡੇ ਕੋਲੋਂ ਗਏ ਅਰਦਾਸ ਕਰਾ ਕੇ। ਪਰ ਆਹ ਤਾਂ ਪਤਾ ਹੀ ਨਹੀਂ ਸੀਗਾ ਵੀ ਰੱਬ ਦਾ ਭਾਣਾ ਵਰਤ ਜੂਗਾ ਜੀ। ਹਾਂਜੀ।
ਤੇ ਘਰੇ ਗੱਲਬਾਤ ਹੁੰਦੀ ਸੀ ਕੋਈ ਜਦੋਂ ਉੱਥੇ ਗਿਆ, ਕੋਈ ਵੀ ਪਰਿਵਾਰ ਨੇ ਕਿਹਾ ਨਹੀਂ ਇਕੱਲਾ ਮੁੰਡਾ ਤੂੰ ਨਾ ਜਾ, ਜਾਂ ਇਸ ਤਰ੍ਹਾਂ ਦੀ ਗੱਲਬਾਤ?
ਨਹੀਂ, ਪਰਿਵਾਰ ਤਾਂ ਖੈਰ ਕਹਿ ਤਾਂ ਦਿੰਦੇ ਹੀ ਆ ਵੀ ਇਕੱਲਾ ਗਾ, ਪਰ ਨਹੀਂ, ਬੱਚਿਆਂ 'ਚ ਹੌਸਲੇ ਸੀਗੇ। ਬੱਚੇ ਸਾਰੇ ਹੋਰ ਜਿਹੜੇ ਮੁੰਡੇ ਗਏ ਸੀ ਉਹ ਵੀ ਇਕੱਲੇ ਇਕੱਲੇ ਸੀਗੇ, ਹਾਂ, ਆਹ ਹੁਣ ਗੁਆਂਢੀਆਂ ਦਾ ਮੁੰਡਾ ਗਿਆ ਸੀ, ਇਹਨਾਂ ਦੇ ਬੈਕ ਸਾਈਡ ਤੇ ਘਰ ਆ, ਉਹ ਵੀ ਇਕੱਲਾ ਸੀ। ਉਦੋਂ ਜਦੋਂ ਗੱਡੀ 'ਚ ਪਾਉਂਦੇ ਆ, ਉਹ ਨਾਲ ਹੀ ਆ ਉਹ ਮੁੰਡਾ। ਉਹ ਇੱਕ ਹੋਰ ਮੁੰਡਾ ਸਾਡੇ ਪਿੰਡ ਦਾ ਮੁੰਡਾ ਰੇਸ਼ਮ ਸਿੰਘ, ਉਹਦੇ ਵੀ ਪੈਰ 'ਚ ਸ਼ਰਲਾ ਲੱਗਿਆ ਹੋਇਆ। ਤੇ ਮੁੰਡਿਆਂ 'ਚ ਹੌਸਲਾ ਸੀਗਾ, ਸਾਰੇ ਸਾਰੇ ਜਾਂਦੇ ਸੀਗੇ ਕਿਤੇ ਵੀ ਕੋਈ ਕੰਮ ਹੁੰਦਾ। ਮੈਂ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਆ, ਸਾਡੇ ਇੱਥੇ ਬਾਬੇ ਬੂਲੇ ਮਾਘੀ ਦਾ ਮੇਲਾ ਭਰਦਾ, ਉੱਥੇ ਇਹਨਾਂ ਨੇ ਬੜੀ ਸਾਡੇ ਨਾਲ ਸੇਵਾ ਕਰਾਈ ਸੀਗੀ। ਬਹੁਤ ਵਧੀਆ ਮੁੰਡਾ, ਬਹੁਤ ਵਧੀਆ ਸੁਭਾਅ ਦਾ ਸੀਗਾ।
ਧਾਰਮਿਕ ਖਿਆਲ ਵੀ ਬਹੁਤ ਰੱਖਦਾ ਸੀ।
ਧਾਰਮਿਕ ਖਿਆਲ ਪੂਰਾ ਵਧੀਆ। ਜਿਵੇਂ ਉਮਰ ਛੋਟੀ ਸੀਗੀ ਪਰ ਮੁੰਡਾ ਬਹੁਤ ਸਮਝਦਾਰ ਸੀ, ਪਰਮਾਤਮਾ ਵੱਲੋਂ ਬਸ ਹੋ ਹਾਂਜੀ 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 ਹਾਂਜੀ, ਬਹੁਤ ਸੋਹਣਾ ਮੁੰਡਾ, ਸਿਆਣਾ ਤੇ ਚੰਗਾ ਮੁੰਡਾ ਸੀਗਾ।
ਹੀਰਾ ਚੁਣ ਲਿਆ ਚੁੱਕਿਆ ਗਿਆ ਤੁਹਾਡੇ ਪਿੰਡ ਦਾ ਕਿਹਾ ਜਾ ਸਕਦਾ। ਬਿਲਕੁਲ, ਇਹ ਸਨ ਪਿੰਡ ਵਾਸੀ ਜਿਨ੍ਹਾਂ ਨੇ ਦੱਸਿਆ ਕਿ ਜਿੱਥੇ ਖੇਤੀਬਾੜੀ ਕਰਦਾ ਸੀ ਉੱਥੇ ਪਸ਼ੂ ਵੀ ਰੱਖਦਾ ਸੀ, ਪਸ਼ੂਆਂ ਦਾ ਸ਼ੌਕੀਨ ਸੀਗਾ ਤੇ ਉਸਦੇ ਪਸ਼ੂਆਂ ਦੀ ਜਿਹੜੀ ਚਰਚਾ ਵੀ ਪਿੰਡ 'ਚ ਨਹੀਂ, ਆਸ-ਪਾਸ ਦੇ ਪਿੰਡਾਂ 'ਚ ਵੀ ਹੁੰਦੀ ਸੀ। ਮੇਲਿਆਂ 'ਚ ਆਪਣੇ ਪਸ਼ੂ ਲੈ ਕੇ ਜਾਂਦਾ ਸੀ। ਉਹਨੇ ਝੋਟਾ ਵੀ ਹੈ ਜਿਹੜਾ ਰੱਖਿਆ ਹੋਇਆ ਸੀ, ਪਸ਼ੂਆਂ ਦੀ ਦੇਖ ਰੇਖ ਤੇ ਕਰਦਾ ਸੀ, ਖੇਤੀਬਾੜੀ ਦੀ ਦੇਖ ਰੇਖ ਵੀ ਕਰਦਾ ਸੀ। ਮਨੀਸ਼ ਗਰਗ, PTC news, ਪਿੰਡ ਬੱਲੋ, ਬਠਿੰਡਾ।